ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ, ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਦਿਖਾਉਣੀ ਆ, ਭਾਰੇ ਪੱਲੇ ਦੀ ਮੱਝ ਆ ਬਾਰਡਰ ਏਰੀਏ ਦੀ, ਤੇ ਦੋ ਗਾਵਾਂ ਤੇ ਇੱਕ ਮੱਝ ਹੋਰ ਸੂਈ ਸਵਾਈ ਤੁਹਾਨੂੰ ਦਿਖਾਉਣੀ ਹੈ। ਬਾਕੀ ਇਹ ਆ ਵੀ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੰਤਾਲੀ ਉਨਾਨਵੇਂ ਤਿੰਨ ਪੱਚੀ।
ਠੀਕ ਆ, ਵਿਕ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਵੀਰ ਜੀ।
ਠੀਕ ਆ। ਤੇ ਅੱਜ
ਹਾਂਜੀ, ਫੋਨ ਫਾਨ ਦੱਸੋ ਬਹੁਤ ਆਏ, ਕਈਆਂ ਵੀਰਾਂ ਦੇ ਫੋਨ ਚੁੱਕੇ ਨਹੀਂ ਗਏ।
ਠੀਕ ਆ, ਉਹ ਦਿਨ ਭਾਅ ਵੀ ਜਾਇਜ਼ ਹੀ ਸੀ।
ਹਾਂਜੀ, ਭਾਅ ਵੀ ਜਾਇਜ਼, ਭਾਅ ਆਪਣੇ ਹੁੰਦੇ ਜਾਇਜ਼ ਨੇ, ਤੁਹਾਨੂੰ ਪਤਾ ਤੇ।
ਕੋਈ ਨਹੀਂ, ਅੱਜ ਵੀ ਜਾਇਜ਼ ਹੀ ਕਰਾ ਦੇਣੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਨੀਲੀ ਦੀ ਮੱਝ ਇਹ ਤੋਂ ਹੀ ਕਰ ਲਈਏ ਆਪਾਂ।
ਹਾਂਜੀ ਹਾਂਜੀ।
ਥਾਣੇ ਕਰੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਜੇ ਗੱਭਣ ਆ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਇਹ ਵੀਰ ਜੀ ਅਜੇ ਦਸ ਦਿਨ ਮੈਂ ਕੱਢਦੀ ਜੋ।
ਅੱਛਾ, ਚੰਗੀ ਗਾਂ ਵਾਂਗੂ ਭਰੂਗੀ ਹਨਾ ਇਹ।
ਹਾਂਜੀ ਹਾਂਜੀ, ਚੰਗੀ ਬੰਨੀ ਆ, ਇਹਦਾ ਰਿਕਾਰਡ ਬੜਾ, ਮੈਂ ਦਾ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਦੁੱਧ ਭਰਦੀ ਆ।
ਠੀਕ ਆ,
ਬਾਕੀ ਆਪਣੀ ਸੇਵਾ ਦਾ, ਜੇ ਕੋਈ ਸੇਵਾ ਕਰੇ ਵੀਰ ਤੇ ਪੰਦਰਾਂ ਤੋਂ ਵੀ ਟਪਾ ਸਕਦਾ ਇਹਨੂੰ।
ਠੀਕ ਆ। ਬਾਕੀ ਮੱਝ ਦੁੱਧ ਵਾਲੀ ਆ।
ਜਾਤ ਦੇ ਨਾਲ ਦੁੱਧ ਦੇਣਾ ਵੀਰ ਜੀ।
ਆਹ ਦੇਖ ਸਕਦੇ ਹਵਾਨਾ ਕਿੱਥੋਂ ਸ਼ੁਰੂ ਹੋਣ ਦਿਆ ਤੇ ਬਾਕੀ ਗਾਂ ਤੱਕ ਕਿੱਥੇ ਜਾਣ ਦਿਆ ਵਾ।
ਹਾਂਜੀ ਹਾਂਜੀ, ਅਜੇ ਗਾਵਾਂ ਵਾਂਗ ਫਸਣਾ ਇਹਨੇ, ਵਲੈਤਨ ਗਾਵਾਂ, ਵਲੈਤਨ ਗਾਵਾਂ ਵਾਂਗ ਫਸ ਜਾਣਾ ਮੈਂ ਨੇ।
ਮਿਲਕ ਵੇਨ ਵੀ ਚੰਗੀ ਲੱਗੀ ਆ, ਅਜੇ ਭਰਨੀ ਆ ਪੂਰੀ। ਤੋਰੋ ਹੈ ਕਰੀ ਫਿਰ ਇਹਨੂੰ।
ਤੋਰ ਪੁੱਤ।
ਬਾਰਡਰ ਏਰੀਆ ਦੀ ਨੀਲੀ ਆ ਜਿਹੜੀ। ਬਾਕੀ ਅਜਨਾਲਾ ਵੈਸੇ ਵੀ ਸਾਰਾ ਬਾਰਡਰ ਏਰੀਆ ਹੀ ਆ, ਇੱਥੋਂ ਨਾਲ ਹੀ ਰਾਵੀ ਦਰਿਆ ਆ।
ਆ ਢਿੱਲਾ ਸਾਹਿਬ ਕੱਢ ਕੇ ਫਿਰ ਸੋਣਾ ਮੈਂ ਨੇ।
ਸਾਰਾ ਹਵਾਨਾ ਭਰਨਾ ਆ ਜੀ ਇਹਨੇ।
ਹਾਂਜੀ
ਬਾਕੀ ਸਾਂਭੀ ਸੁੰਭੀ ਵੀ ਚੰਗੀ ਆ। ਤੇ ਆਹ ਦੇਖ ਸਕਦੇ ਜੇ ਹਵਾਨਾ ਜਿਹਾ, ਸਾਰੀਆਂ ਢਿੱਲਾਂ ਇਹਨੇ ਭਰਨੀਆਂ ਵਾ।
ਹਾਂਜੀ ਹਾਂਜੀ, ਅਜੇ ਸ਼ਹਿਦ ਵਿੱਚ ਹੀ ਆਉਣ ਡਿਆ ਤੇ।
ਗਾਵਾਂ ਵਾਂਗੂ ਹਵਾਨਾ ਤਿਆਰ ਕਰੂਗੀ ਪੂਰਾ। ਇਹ ਆ ਵੀ ਜਿਹੜੇ ਵੀ ਸ਼ੌਕੀਨ ਆ ਨੀਲੀ ਰਾਵੀ ਦੇ, ਉਹਨਾਂ ਵੀਰਾਂ ਵਾਸਤੇ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਵੇਖ ਲਓ, ਮੈਂ ਤੇ ਭਾਵੇਂ ਦੀ ਲੱਖ ਮੁੱਲ ਕਰ ਲਓ, ਕੋਈ ਗੱਲ ਨਹੀਂ।
ਚਲੋ ਜੇ ਤਿਆਰ ਹੋ ਜੇ ਤੇ ਫਿਰ ਤੇ ਚਲੋ ਹੋ ਵੀ ਸਕਦਾ ਆ।
ਹਾਂਜੀ, ਮੈਂ ਬੜੀ ਚੰਗੀ ਜੋ।
ਹਾਂਜੀ ਹਾਂਜੀ।
ਹਾਂਜੀ,
ਹੁਣ ਚਲੋ ਕਿਸੇ ਵੀਰ ਨੇ ਪੰਜ ਸੱਤ ਦਸ ਦਿਨ ਸਾਂਭਣੀ ਆ, ਸਵਾਉਣੀ ਆ ਕਰੇ।
ਆ ਚਲੋ ਸਾਂਭ ਤੇ ਹੈਗੀ ਆ।
ਹਾਂਜੀ,
ਵੇਖ ਲਓ, ਦੇ ਦਈਏ ਫਿਰ ਅੱਸੀ ਕੁ ਦੀ।
ਕਰ ਦੋ ਵਿੱਚ ਛੋਟ ਛਾੜ ਥੋੜਾ ਕੁ ਹੋਰ ਕੋਈ ਖਲ ਖੁਲ ਜੋਗੇ ਛੱਡ ਦਈਏ।
ਮੈਂ ਚੰਗੀ ਜੋ। ਚਲੋ ਦੋ ਹਜ਼ਾਰ ਛੱਡ ਦਿੰਨੇ, ਬੋਰੀ ਆ ਜਾਂਦੀ ਆਰਾਮ ਨਾਲ।
ਨਹੀਂ, ਦੋ ਨਾ ਛੱਡੀਏ, ਮੱਝ ਭਾਰੀ ਜੇ, ਇੱਕ ਇੱਕ ਬੋਰੀ ਨਾਲ ਨਹੀਂ ਸਰਨਾ ਇਹਦਾ।
ਚਲੋ ਹੋਰ ਇੱਕ ਛਡਾ ਲਓ,
ਕਿੰਨੇ?
ਪੂਰੇ ਛਿਹੱਤਰ ਦੀ ਦੇ ਦੇ।
ਪਝੱਤਰ ਚੋਂ ਕਰੋ, ਕਿੰਨਾ ਮਾਨ ਕਰਦੇ ਜੀ?
ਨਹੀਂ, ਪਝੱਤਰ ਚ ਨਾ ਹੁਣ ਕਰੀਏ ਫਿਰ।
ਨਹੀਂ ਨਹੀਂ
ਮੈਂ ਬੜੀ ਚੰਗੀ ਦਿੰਦਾ ਨਹੀਂ ਜੇ ਕੋਈ ਇਦਾਂ ਦੀ, ਮੈਂ ਚੌਦਾਂ ਪੰਦਰਾਂ ਕਿਲੋ ਵਾਲੀ ਕਿੱਥੋਂ ਮੈਂ ਮਿਲਣੀ ਆ।
ਨਹੀਂ, ਇਹ ਮਿੰਟੂ ਭਾਜੀ ਕੋ ਮਿਲ ਜਾਂਦੀ ਆ। ਕਰੋ ਇੱਕੋ ਵਾਰੀ ਸੌਦੇ, ਤੁਸੀਂ ਸੌਦਾ ਹੀ ਕਰਨ ਲੱਗ ਪੈਂਦੇ ਸਾਡੇ ਨਾਲ।
ਚਲੋ ਹੋਰ ਇੱਕ ਹਜ਼ਾਰ ਛਡਾ ਲਓ, ਕੋਈ ਨੀ, ਸੌਦਾ ਤੁਸੀਂ ਕਰ ਦਿੰਦੇ ਜੋ ਤੇ।
ਇੱਕੋ ਗੱਲ ਕਰਦੀ ਆ ਫਿਰ,
ਨਹੀਂ, ਚੁਹੱਤਰ ਦੀ ਦਾਂਗੇ ਹੁਣ, ਇਹ ਤੋਂ ਨਹੀਂ ਘੱਟ ਹੋਣੀ।
ਇੱਕੋ ਗੱਲ।
ਨਹੀਂ ਮੰਨੋ ਗੱਲ, ਛੋਟ ਹੀ ਬਸ ਇਹ 'ਚ ਹੋਣੀ ਹੈ।
ਦੇਖੋ ਸਾਡਾ ਇਹ ਆ, ਇੱਕੋ ਗੱਲ, ਪੂਰੇ ਪਝੱਤਰ ਚੋਂ ਤਿੰਨ ਹੀ ਛੱਡ ਦਈਏ, ਬਹੱਤਰ ਹਜ਼ਾਰ ਦੀ ਦੇ ਦਈਏ ਫਿਰ।
ਨਹੀਂ, ਫਿਰ ਉਹਦੇ ਤੁਸੀਂ ਜ਼ਿਆਦਾ ਲੈ ਕੇ ਨੱਪ ਕੇ ਕੰਮ ਦੇ।
ਨਹੀਂ, ਕੁਛ ਨਹੀਂ ਹੁੰਦਾ, ਜਾਣ ਦੋ। ਲੋਹੜੀ ਆਉਂਦੀ ਆ ਹੁਣ, ਕਿਸੇ ਵੀਰ ਭਰਾ ਨੇ ਸਾਂਭਣੀ ਵੀ ਆ।
ਚਲੋ ਚਲੋ ਕੋਈ ਗੱਲ ਨਹੀਂ, ਦੇ ਦਾਂਗੇ।
ਆਹ ਦੇਖ ਸਕਦੇ। ਬਾਕੀ ਇਹ ਆ ਵੀ ਚਲੋ ਕੋਈ ਵੀਰ ਆਣ ਕੇ ਇੱਥੇ ਆਪਣੀ ਪਸੰਦ ਕਰਕੇ ਵੇਖ ਚਾਖ ਕੇ ਹੀ ਖੜੇ। ਤੇ ਹੁਣ ਆਹ ਦੋ ਵੈੜਾਂ ਤੁਹਾਨੂੰ ਦਿਖਾ ਦਈਏ।
ਇਹ ਵੀ ਜੀ ਦੂਜੇ ਸੂਏ ਸੂਣੀ ਵੱਛੀ।
ਠੀਕ ਆ,
ਹਾਂਜੀ, ਰਿਕਾਰਡ ਚੰਗਾ, ਪਹਿਲੇ ਸੂਏ ਵਿੱਚ ਚੌਦਾਂ ਪੰਦਰਾਂ ਕਿਲੋ ਦੁੱਧ ਭਰਿਆ ਇਹਨੇ।
ਠੀਕ ਆ।
ਐਤਕੀ ਤਿੰਨ ਚਾਰ ਕਿਲੋ ਵੱਧ ਹੀ ਕੱਢੇਗੀ, ਸਤਾਰਾਂ ਅਠਾਰਾਂ ਦੇ ਆਰਾਮ ਨਾਲ ਕੱਢੂ ਤੇ।
ਕਿੰਨਾ ਕਰੀ ਜਾਓਗੇ ਯਾਰ ਕੀ? ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਕੱਦ ਕਾਠ ਦੀ ਚੰਗੀ ਆ ਤੇ ਰੰਗ ਰੂਪ ਦੀ ਵੀ ਸੋਹਣੀ ਆ। ਅਜੇ ਚਲੋ ਕੁਛ ਭਲਾ ਭੁਲਾ ਵੀ ਹਵਾਨੇ ਤੇ ਪੈਣ ਦੀਆਂ ਵਾ।
ਅਜੇ ਇਹਦੇ ਦਸ ਦਿਨ ਪਏ ਸੂਣ ਚ, ਕੋਈ ਕੋਈ ਪੁੜਾ ਨਹੀਂ ਨੱਪਿਆ, ਵੇਖੋ ਗੱਲ ਨਹੀਂ।
ਨਹੀਂ ਵੀ ਜੇ ਹਫਤਾ ਦਸ ਦਿਨ ਲੈ ਜਾਣੇ।
ਹਾਂਜੀ,
ਬਾਕੀ ਫਿਕਸ ਜਿਹਾ ਹਵਾਨਾ ਇਹਨੇ ਤਿਆਰ ਕਰਨਾ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਸਤਾਰਾਂ ਅਠਾਰਾਂ ਤੇ ਆਰਾਮ ਨਾਲ ਭਰ ਜਾਣਾ ਵੱਛੀ ਨੇ ਦੁੱਧ ਤੇ।
ਬਾਕੀ ਇਹ ਆ ਵੀ ਮੀਂਹ ਮੂੰਹ ਕੱਲ੍ਹ ਦਾ ਕਾਫੀ ਪਿਆ ਵਾ, ਤਿਲਕਣ ਜੀ ਹੋਈ ਆ ਥੋੜੀ। ਬਾਕੀ ਆਹ ਦੇਖ ਸਕਦੇ ਜੇ, ਥਣ ਵੀ ਚੰਗਾ ਲੱਗਾ, ਦੂਰ ਦੂਰ ਥਣ ਲੱਗਾ ਤੇ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਰੰਗ ਰੂਪ ਦੀ ਸੋਹਣੀ। ਇੱਕ ਵਾਰੀ ਚਿਹਰਾ ਕਰੇ ਇਹਦਾ, ਇੱਧਰ ਨੂੰ ਚਿਹਰਾ ਦਿਖਾ ਦਈਏ ਚੰਗੀ ਤਰ੍ਹਾਂ।
ਖਾਣ ਖੂਨ ਦੀ ਬੜੀ ਸ਼ੌਕੀਨ ਆ। ਚੱਲ
ਆਹ ਦੇਖ ਸਕਦੇ ਜੀ। ਠੀਕ ਹੈ ਜੀ, ਚੰਗੀ ਸਾਂਭੀ ਹੱਥ ਨਾਲ ਚਲੋ।
ਸਾਂਭੀ ਗਏ ਚੰਗਵੀਰ ਨੇ ਚੰਗੀ ਵੱਛੀ। ਹਾਂਜੀ,
ਤੇ ਆਹ ਹਵਾਨਾ ਵੀ ਦੇਖ ਸਕਦੇ। ਇਹਦਾ ਮੁੱਲ ਫਿਰ?
ਮੁੱਲ ਵੇਖ ਲਓ ਵੱਛੀ ਤੇ ਸੱਠ ਵੀ ਮੁੱਲ ਕਰਾਉਣ ਲਈ ਆ ਤੇ ਵੱਛੀ ਚੰਗੀ ਆ ਤੇ।
ਹਾਂਜੀ, ਕਿੰਨੇ ਦੀ ਦੇ ਦਈਏ ਫਿਰ?
ਹਾਂਜੀ, ਤੇ ਪੂਰੇ ਪਚਵੰਜਾ ਦੇ ਵਿੱਚ ਦਾਂਗੇ।
ਪੂਰੇ ਪਚਵੰਜਾ ਦੀ।
ਹਾਂਜੀ, ਨਹੀਂ ਛੋਟ ਹੁਣ ਪੰਜ ਹਜ਼ਾਰ ਕਰਤੀ ਤੇ।
ਤੇ ਵਿੱਚੋਂ ਕਿੰਨੀ ਛੋਟ ਕਰਨੀ ਜੀ? ਕਰ ਦਈਏ ਥੋੜੀ ਹੋਰ,
ਚਲੋ ਹਜ਼ਾਰ ਹੋਰ ਛੱਡ ਦਾਂਗੇ। ਵੱਛੀ ਪਰ ਵੇਖੋ ਕਿੰਨੀ ਚੰਗੀ ਆ ਜੀ।
ਹਜ਼ਾਰ ਨਾ ਛੱਡੀ, ਹੋਰ ਛੱਡ ਦਈਏ, ਹੋਰ ਆਉਣ ਦੋ ਥੱਲੇ।
ਨਹੀਂ ਠੀਕ ਜੋ ਹੁਣ, ਨਹੀਂ ਹੋਰ ਨਾ ਕਰੀਏ ਹੈਂ।
ਕਿੰਨੇ ਕਰਦੇ ਜੇ ਆਪ? ਕਰ ਦੋ ਆਪ ਹੀ,
ਚਲੋ ਤਰਵੰਜਾ ਹਜ਼ਾਰ ਦੇ ਵਿੱਚ ਦੇ ਦਾਂਗੇ।
ਹੋਰ ਜਾਣ ਦਈਏ ਥੱਲੇ।
ਵੱਛੀ ਬੜੀ ਚੰਗੀ ਜੋ, ਵੇਖੋ ਵੱਛੀ ਕਿੱਦਾਂ ਦੀ ਆ, ਕੋਈ ਨਹੀਂ ਦਿੰਦਾ ਇਦਾਂ ਦੀ ਵੱਛੀ ਬਾਹਰ, ਸਾਨੂੰ ਨਹੀਂ ਮਿਲਦੀਆਂ ਮੁੜ ਕੇ ਤੇ।
ਤਰਵੰਜਾ, ਤਰਵੰਜਾ ਚੋਂ ਵੀ ਕਰ ਦਈਏ ਛੋਟ, ਕਰ ਦੋ ਆਪ ਹੀ, ਜੱਸ ਨੂੰ।
ਨਹੀਂ ਹੁਣ ਨਾ ਕਰੀਏ, ਮੰਨੋ ਗੱਲ ਨਾ ਕਰਿਆ ਕਰੋ ਜ਼ਿਆਦਾ ਤੁਸੀਂ ਤੇ ਇਦਾਂ ਸਾਨੂੰ ਨਹੀਂ ਲੱਭਦਾ ਕੱਖ।
ਨਹੀਂ ਨਹੀਂ, ਫਿਰ ਥੋੜੀ ਕੁ ਥੋੜੇ ਥੋੜਾ ਕੁ ਕਰ ਦਈਏ। ਨਹੀਂ ਚਲੋ ਇਹ ਆ ਵੀ ਚਲੋ ਸਾਰੇ ਜਣੇ ਥੋੜਾ ਥੋੜਾ ਕਮਾਈ ਕਰ ਲੈਣ।
ਥੋੜਾ ਥੋੜਾ ਹਾਂਜੀ, ਪ੍ਰਸ਼ਾਦਾ ਪਾਣੀ ਰੱਖਿਆ ਜਾਇਜ਼। ਹਾਂਜੀ, ਤੇ
ਹਾਂਜੀ ਹਾਂਜੀ, ਇਹ ਆ ਵੀ ਕੁਛ ਤੁਹਾਡੇ ਕੋਲ ਵੀ ਖੜ ਕੇ ਕੋਈ ਕਮਾਈ ਕਰ ਲਏ, ਕੁਛ ਤੁਸੀਂ ਵੀ ਕਰ ਲਓ, ਹਨਾ, ਇਸ ਤਰ੍ਹਾਂ ਰਲ ਮਿਲ ਕੇ ਸਾਰੇ।
ਚਲੋ ਬਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ ਨਹੀਂ
ਹੁਣ ਜੱਸ ਨੂੰ ਕਰੀਏ ਅਸੀਂ ਫਿਰ?
ਨਹੀਂ ਹੁਣ ਨਾ ਕੁਝ ਆਖਿਓ, ਮੰਨੋ ਗੱਲ ਮੈਂ ਆਖਣਿਆ।
ਨਹੀਂ ਨਹੀਂ,
ਨਹੀਂ ਵੱਛੀ ਬੜੀ ਚੰਗੀ ਵੱਛੀ, ਵੇਖੋ ਸਹੀ ਥੜੇ ਵਰਗੀ ਵੱਛੀ ਇਹਦੇ।
ਇੱਕ ਇੱਕੋ ਗੱਲ, ਪੂਰੇ ਪੰਜਾਹ ਦੀ।
ਚਲੋ ਕੋਈ ਗੱਲ ਨਹੀਂ, ਦੇ ਦਾਂਗੇ ਪੰਜਾਹ ਦੇ ਦੇ ਦਾਂਗੇ।
ਠੀਕ ਜੀ।
ਵੱਛੀ ਵੇਖੋ ਨਾ ਕਿੱਦਾਂ ਦੀ ਹੈ।
ਤੇ ਹੁਣ ਆ ਗਈ ਆਪਣੇ ਕੋਲ, ਇਹ ਵੀ ਗੱਭਣ ਆ। ਕੱਦ ਦੋਵਾਂ ਗਾਵਾਂ ਦੇ ਇੱਕੋ ਜਿਹੀ ਆ।
ਹਾਂਜੀ ਹਾਂਜੀ, ਜਰਸੀ ਜੋ ਵੱਡੀ ਇਹ ਵੀ।
ਉਹ ਜਰਸੀ ਜਿਹਾ, ਐਚ ਐਫ ਜਿਹਾ, ਕੱਦ ਦੋਵੇਂ ਦੋਵਾਂ ਦੇ ਇੱਕੋ ਜਿਹੇ ਆ। ਚੰਗੇ ਕੱਦ ਕਾਠ ਦੀ ਜਰਸੀ ਆ ਵੀ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਇੰਨਾ ਪੰਦਰਾਂ ਸੋਲਾਂ ਦੇ ਆਰਾਮ ਨਾਲ ਦੇ। ਵੱਛੀ ਦੇ ਵੇਖੋ ਬੰਨੀ ਬੜੀ ਹੈ ਜਿਹਦੇ।
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਵੇਖੋ
ਇਹਦਾ ਸੂਆ ਕਿੰਨਵਾਂ ਜੇ?
ਸੂਏ ਵੀ ਜੀ ਇਹਨੇ ਤੀਜੇ ਹੁਣ ਸੂਣਾ।
ਠੀਕ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ। ਬਾਕੀ ਚੰਗੀ ਭਰਨੀ ਹੈ ਇਹ ਵੀ।
ਵੱਛੀ ਐਡੀ ਅੱਗੇ ਅਸੀਂ ਵੇਚੀ ਤੇ ਵੀਹ ਕਿਲੋ ਤੇ ਚਲ ਗਈ ਆ ਤੇ ਜਰਸੀ ਵੱਛੀ।
ਠੀਕ ਆ।
ਬਾਕੀ ਫੈਨ ਵੀ ਤੁਹਾਨੂੰ ਪਤਾ ਚੰਗੀ ਇਹਦੀ, ਮੱਝਾਂ ਦਾ ਦੁੱਧ।
ਇਹਦੇ ਵੀ ਥਣ ਦੇਖ ਸਕਦੇ, ਦੂਰ ਦੂਰ ਜਿਹੜਾ ਥਣ ਆ, ਜੇ ਹਵਾਨਾ ਇਹਨੇ ਭਰਨਾ ਆ ਚੰਗਾ।
ਹਜੇ ਇਹਦਾ ਹਫਤਾ ਪਿਆ ਜੋ ਸੂਣ ਚ।
ਅੱਛਾ, ਹਫਤਾ ਇਹਦਾ ਪਿਆ ਵਾ।
ਹਾਂਜੀ ਹਾਂਜੀ,
ਚੰਗੀ ਭਰੂਗੀ ਇਹ ਵੀ, ਹਨਾ?
ਇਹਨੇ ਬਾਰਾਂ ਤੇਰਾਂ ਤਰੀਕ ਦੇ ਲਾਗੇ ਸੂਣਾ ਤੇ ਉਨੀ ਵੇਖੋ ਗਾਂਹ ਨੂੰ ਜਾਣ ਡਈ ਤੇ ਉਨੀ ਪਿੱਛੇ ਨਿਕਲਣ ਡਈ।
ਹਾਂਜੀ। ਤੇ ਇਹਦਾ ਮੁੱਲ ਫਿਰ?
ਮੁੱਲ ਵੇਖ ਲਓ, ਬੈਠ ਤੇ ਪੰਜਾਹ ਹਜ਼ਾਰ ਹੀ ਮੁੱਲ ਕਰਾਉਣ ਡਈ ਆ ਇਹਦੇ।
ਤੇ ਆਪਾਂ ਕਿੰਨੇ ਦੀ ਦੇਣੀ ਆ?
ਤੇ ਪੂਰੇ ਪੰਤਾਲੀ ਦੇ ਦੇਣਾ, ਪੂਰੇ ਪੰਤਾਲੀ।
ਪੂਰੇ ਪੰਤਾਲੀ ਦੀ। ਇਹ 'ਚ ਥੋੜ੍ਹੀ ਜਿਹੀ ਛੋਟ ਕਰ ਦਈਏ।
ਛੋੜ ਚਲੋ ਛੱਡ ਦਾਂਗੇ ਸੌ।
ਸੌ ਨਾਲ ਕਿੰਨੀਆਂ ਜੀਰਵਾ ਲਾਉਣੀਆਂ?
ਵੱਛੀ ਚੰਗੀ ਜੋ।
ਕਰ ਦੋ ਆਪ ਹੀ।
ਚਲ ਹਜ਼ਾਰ ਹੋਰ ਛਡਾ ਲਓ ਫਿਰ ਚੁਤਾਲੀ ਦੀ।
ਪੂਰੇ ਬਤਾਲੀ ਦੀ। ਜਾਨ ਤੋਂ ਕੁਛ ਨਹੀਂ ਹੁੰਦਾ।
ਬਤਾਲੀ ਚ ਲੱਭਣਾ ਕੱਖ ਨਹੀਂ ਤੇ।
ਨਹੀਂ, ਜਾਨ ਤੋਂ ਕੁਛ ਨਹੀਂ ਹੁੰਦਾ, ਕਿਸੇ ਵੀਰ ਭਰਾ ਨੇ ਖੜ ਕੇ ਕੁਝ ਹਫਤਾ ਸਾਂਭਣੀ ਹੈ।
ਚਲੋ ਕੋਈ ਗੱਲ ਨਹੀਂ। ਵੱਛੀ ਵੇਖੋ ਕਿੰਨੀ ਚੰਗੀ ਆ ਇਹਦੇ।
ਹਾਂਜੀ ਹਾਂਜੀ।
ਹਾਂ, ਬੜੀ ਚੰਗੀ ਵੱਛੀ।
ਠੀਕ ਹੈ।
ਹਾਂਜੀ, ਬਾਕੀ ਵੱਡੀ ਆ ਤੇ ਕਿਹੜੀ ਵੀ ਛੋਟੀ ਜਰਸੀ ਆ।
ਹਾਂਜੀ ਹਾਂਜੀ, ਨਹੀਂ ਕੱਦ ਕਾਠ ਚੰਗਾ ਇਹਦਾ।
ਕੱਦ ਕਾਠ ਚੰਗਾ ਬੈਠਦਾ।
ਠੀਕ ਹੈ। ਤੇ ਹੁਣ ਆਹ ਕਿਹੜੀ ਵੈਰਾਈਟੀ ਲੈਣ ਤੀ ਜੀ?
ਇਹ ਵੈਰਾਈਟੀ ਲੈਣ ਦੀ ਕਈ ਵੀਰ ਆ ਦਿੰਦੇ ਹੌਲੇ ਭਾਅ ਦੀ ਚਾਹੀਦੀ ਆ ਤੇ ਦੁੱਧ ਵੀ ਪੂਰਾ ਚਾਹੀਦਾ।
ਪੂਛ ਹੀ ਨਹੀਂ ਇਹਦੀ ਹੈਗੀ। ਇਹਦੀ ਪੂਛ ਨਹੀਂ ਹੈਗੀ ਜਿਹੜੀ ਇਸ ਤਰ੍ਹਾਂ ਇਹ ਜਮਾਂਦਰੂ ਹੀ ਜੀ ਇਸ ਤਰ੍ਹਾਂ ਹੀ।
ਹਾਂਜੀ, ਇਹ ਜਮਾਂਦਰੂ ਇਸ ਤਰ੍ਹਾਂ ਵਾ ਕਿ ਨਿੱਕੀ ਹੁੰਦੀ ਸੀ ਪੂਛ ਵੱਢੀ ਗਈ ਤੇ ਮੁੜ ਕੇ
ਆਹ ਦੇਖ ਸਕਦੇ ਜੀ, ਪੂਛ ਹੀ ਨਹੀਂ ਹੈਗੀ ਇਹਦੀ। ਕੱਦ ਕਾਠ ਇਹਦਾ ਬਾਕੀ ਚੰਗਾ ਆ, ਕੱਦ ਕਾਠ ਪੱਖੋਂ ਪੂਰੀ ਆ ਜਿਹੜੀ।
ਪੂਰੀ ਦੇ। ਅਗਲੇ ਬੰਨਾ ਵੇਖੋ ਕਿੱਡਾ ਸੋਹਣਾ ਮੈਂ ਇਹਦਾ।
ਬੱਚੇ ਦਾ ਅੱਜ
ਬੱਚਾ ਇਹਦਾ ਆ ਜੋ ਡੇਢ ਕੁ ਮਹੀਨੇ ਦਾ ਬੱਚਾ ਜੋ।
ਹਾਂ ਬੱਚਾ ਜੀ ਇਹਦਾ ਕੱਟਾ ਕੱਟੀ ਜੇ?
ਹਾਂਜੀ, ਕਟਾ ਜੋ।
ਕੱਟਾ ਮਗਰ। ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਦੁੱਧ ਵੀ ਜੀ ਅੱਠ ਕਿਲੋ ਆ ਮੈਂ ਕੋਈ ਦੇਖੋ।
ਅੱਛਾ, ਹੈਗਾ ਪੱਕਾ ਦੁੱਧ।
ਹਾਂਜੀ, ਪੱਕਾ ਦੁੱਧ ਅੱਠ ਕਿਲੋ, ਸਾਡੇ ਘਰੋਂ ਕੋਈ ਦੋ ਡੰਗ ਚੋਏ ਖੜੇ, ਇੱਥੋਂ ਦੀ ਆਪਾਂ ਗਾਰੰਟੀ ਦਾਂਗੇ।
ਤੋਰੋ ਫਿਰ ਇੱਕ ਵਾਰੀ।
ਹਾਂਜੀ, ਬਾਕੀ ਥਣ ਥੁਣ ਤੇ ਚਵਾਈ ਵੇਖੋ ਕਿੰਨੀ ਚੰਗੀ ਲੱਗੀ ਇਹਨਾਂ, ਕੋਈ ਭੂਰ ਛੱਟਾ ਨਹੀਂ, ਬਹੁਤ ਸਾਫ਼ ਚਵਾਈ ਦੀ।
ਦੁੱਧ ਜਿਹੜਾ ਅੱਠ ਕਿਲੋ ਕਹਿੰਦੇ ਹੈਗਾ ਇਹਦੇ ਕੋਲ। ਬਾਕੀ ਕੱਦ ਕਾਠ ਚੰਗਾ ਹੈ, ਉਤਰਾ ਇਹ ਆ ਵੀ ਚਲੋ ਥੋੜੀ ਕੁ ਸਾਂਭੀ ਘੱਟ ਆ।
ਮਹੀਂ ਦਾ ਕੱਦ ਹੀ ਵੇਖੋ ਕਿੰਨਾ ਦੇ।
ਬਾਕੀ ਕੋਈ ਸਟਾਲੇ ਸਟੂਲੇ ਵਾਲਾ ਕੋਈ ਵੀਰ ਲੈ ਜਾਊਗਾ ਤੇ ਹੋ ਸਕਦਾ ਦੁੱਧੋਂ ਵੱਧ ਵੀ ਜਾਵੇ।
ਇਹ ਮਹੀਂ ਹੁਣ ਜਿੱਦਾਂ ਖਲ ਸਸਤੀ ਬੋਰੀ, ਦੋ ਬੋਰੀਆਂ ਕਿਸੇ ਨੇ ਖਲ ਪਾਤੀ ਤੇ ਉਹ ਮਹੀਂ ਦਸ ਗਿਆਰਾਂ ਕਿਲੋ ਦੁੱਧ ਭਰਨ ਵਾਲੀ ਤੇ।
ਠੀਕ ਹੈ। ਤੇ ਇਹਦਾ ਮੁੱਲ
ਹਾਂ, ਮਹੀਂ ਹੈ ਹੈ ਬੜੀ ਚੰਗੀ ਹੈ ਮਹੀਂ। ਵੇਖ ਲਓ, ਦੇ ਦਈਏ ਪੰਜਾਹ ਦੀ ਹੈ।
ਪੰਜਾਹ ਹਜ਼ਾਰ ਦੀ।
ਹਾਂ,
ਵਿੱਚੋਂ ਥੋੜ੍ਹੀ ਜਿਹੀ ਛੋਟ ਛਾੜ ਕਰ ਦਈਏ,
ਚਲੋ ਛਡਾ ਲਓ ਹਜ਼ਾਰ ਦੋ ਹਜ਼ਾਰ, ਮਹੀਂ ਚੰਗੀ ਜੋ।
ਹਜ਼ਾਰ ਦੋ ਹਜ਼ਾਰ ਨਾ ਛਡਾਈਏ, ਇਕੱਠਾ ਪੰਜ ਹਜ਼ਾਰ ਹੀ ਛੱਡੀਏ, ਪੂਰੇ ਪੰਤਾਲੀ ਹਜ਼ਾਰ ਦੀ।
ਇਹ ਪੰਜ ਪੰਜ ਤੇ ਕੀ ਦੱਸ ਕੇ ਕਿਸੇ ਨੇ ਘੱਲਿਆ?
ਮੈਂ ਇਹ ਇਹ ਤੁਹਾਡੇ ਨਾਲ ਚੱਲਦਾ ਆਪਣਾ, ਕਰਾ ਲਈਦੇ ਤੁਹਾਡੇ ਤੋਂ।
ਚਲੋ ਕੋਈ ਨਹੀਂ, ਪੰਤਾਲੀ ਦੀ ਦੇ ਦਾਂਗੇ, ਮਹੀਂ ਚੰਗੀ ਜੋ।
ਠੀਕ ਆ, ਚਲੋ ਪੰਤਾਲੀ ਜਾਂ ਪੰਤਾਲੀ ਜਾਂ ਛੋਟ ਛਾੜ ਕਰ ਦਿਓ।
ਚਲ ਕੋਈ ਗੱਲ ਨਹੀਂ, ਛੱਡ ਦਾਂਗੇ ਹੋਰ ਪੰਜ ਸੌ ਕਿਸੇ ਵੀਰ ਨੂੰ।
ਠੀਕ ਠੀਕ ਆ।
ਹਾਂਜੀ, ਮਹੀਂ ਚੰਗੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੇਖੋ ਵੀ ਜਿਹੜੀ ਸੂਈ ਆ ਕੋਈ ਚੋ ਕੇ ਖੜੇ ਤੇ ਗੱਭਣਾ ਆਪਣੀਆਂ ਪਾਸ ਕਰਕੇ ਖੜੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਜਿਹਨੇ ਦੂਰ ਵੀਰ ਨੇ ਕਿਸੇ ਨੇ ਮੰਗਾਉਣੀ ਆ, ਆਪਣਾ ਭਾੜੇ ਕਿਰਾਏ ਦਾ ਹਿਸਾਬ ਲਾ ਕੇ ਫੇਰ ਸਾਈ ਕਰੇ, ਹਨਾ।
ਹਾਂਜੀ, ਫੇਰ ਹੀ ਫੋਨ ਲਾਵੇ।
ਜਦੋਂ ਸਾਈ ਪਾ ਦਿੰਦੇ ਮੁੜ ਕੇ ਉਹ ਭਾੜਾ ਆ ਦਿੰਦੇ ਸਾਨੂੰ ਛੇ ਹਜ਼ਾਰ ਪੈਣ ਡਿਆ, ਸੱਤ ਪੈਣ ਡਿਆ, ਤੇ ਭਾੜਾ ਤੇ ਫਿਰ ਤੁਹਾਨੂੰ ਪਤਾ ਲੱਗਣਾ ਹੀ ਆ।
ਹਾਂਜੀ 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 ਹਾਂਜੀ।
ਹਾਂ, ਡੀਜ਼ਲ ਡੂਜ਼ਲ ਮਹਿੰਗੇ ਨੇ।
ਆਪਣਾ ਪਹਿਲਾਂ ਕੋਈ ਸਾਰਾ ਬੰਦੋਬਸਤ ਕਰਕੇ ਫੇਰ ਸਾਈ ਪਾਵੇ, ਹਨਾ ਕੋਈ।
ਹਾਂਜੀ ਹਾਂਜੀ ਹਾਂਜੀ, ਮੁੜ ਕੇ ਕਈ ਸਾਈ ਉਡਾ ਹਟਦੇ ਦਿਹਾੜੀ ਦਿਹਾੜੀ, ਤੇ ਉਹ ਗੱਡੀਆਂ ਵਾਲੇ ਮੁੜ ਕੇ ਭਾੜਾ ਤੇ ਉਹਨਾਂ ਨੇ ਮੰਗਣਾ ਹੀ ਆ।
ਹਾਂਜੀ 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 ਹਾਂਜੀ।
ਹਾਂ, ਤੇ ਦੂਰ ਦਾ ਪੈਣਾ ਫਿਰ ਭਾੜਾ ਤੇ ਅਗਲੇ ਨੇ ਲੈਣਾ ਹੀ ਲੈਣਾ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।